ਮੈਂ ਦਲਬੀਰ ਸਿੰਘ ਸਕੈਟਰੀ ਮਾਰਕੀਟ ਕਮੇਟੀ ਗੁਰਾਇਆ ਸਮੂਹ ਇਲਾਕਾ ਨਿਵਾਸੀਆਂ ਨੂੰ, ਸਾਰੇ ਜਗਤ ਦੇ ਵਿੱਚ ਵਸਦੇ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਬੰਦੀ ਛੋੜ ਦਿਵਸ ਦੀ ਆਪ ਸਭ ਨੂੰ, ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ ਅਤੇ ਵਿਸ਼ਵਕਰਮਾ ਡੇ ਦੀ ਜਿਹੜੀ ਹੈ ਬਹੁਤ ਲੱਖ ਲੱਖ ਵਧਾਈ ਹੈ। ਇਸ ਮੌਕੇ ਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਅਪੀਲ ਕਰਨੀ ਚਾਹਾਂਗਾ ਕਿ ਜਿਹੜਾ ਸਾਡਾ ਇਸ ਸਮੇਂ ਸਾਉਣੀ ਦਾ ਸੀਜ਼ਨ ਚੱਲ ਰਿਹਾ ਹੈ, ਝੋਨੇ ਦਾ ਸੀਜ਼ਨ ਚੱਲ ਰਿਹਾ ਹੈ, ਸਾਰਿਆਂ ਨੂੰ ਮੇਰੇ ਹੱਥੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਜਿਹੜੀ ਫਸਲ ਹੈਗੀ ਹੈ ਉਹਨੂੰ ਕੋਸ਼ਿਸ਼ ਕੀਤੀ ਜਾਵੇ, ਜਿਹੜਾ ਸਾਡਾ ਸਰਕਾਰ ਵੱਲੋਂ ਮਿੱਥਿਆ ਹੋਇਆ ਟਾਈਮ ਹੈਗਾ ਕੰਬਾਈਨ ਚਲਾਉਣ ਦਾ, ਸਵੇਰੇ ਦਸ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ, ਇਸ ਦੌਰਾਨ ਹੀ ਆਪਣੀ ਵਾਢੀ ਕੀਤੀ ਜਾਵੇ, ਇਸ ਦੌਰਾਨ ਹੀ ਜਿਹੜੀ ਹੈਗੀ ਆ ਫਸਲ ਦੀ ਕਟਾਈ ਕੀਤੀ ਜਾਵੇ, ਤਾਂ ਜੋ ਮੋਇਸਚਰ ਜਿਹੜਾ ਹੈਗਾ ਆ ਉਹ ਨਿਰਧਾਰਤ ਮਾਤਰਾ ਵਿੱਚ ਆਵੇ। ਤੇ ਨਾਲ ਹੀ ਮੈਂ ਅਪੀਲ ਕਰਦਾ ਕਿਸਾਨ ਵੀਰਾਂ ਨੂੰ ਕਿ ਆਪਣੇ ਸੁੱਕੇ ਝੋਨੇ ਨੂੰ ਵਢਾ ਕੇ ਆਪਣੀ ਮੰਡੀ ਵਿੱਚ ਲੈ ਕੇ ਆਉਣ, ਤਾਂ ਜੋ ਸੇਮ ਡੇ ਜਿਹੜੀ ਤੁਹਾਡੀ ਢੇਰੀ ਹੈਗੀ ਆ ਉਹ ਵਿਕ ਵੀ ਜਾਵੇ ਤੇ ਤੁਲ ਵੀ ਜਾਵੇ ਤੇ ਸ਼ਾਮ ਤੱਕ ਆਪਾਂ ਵਿਹਲੇ ਹੋ ਜਾਈਏ। ਤੇ ਨਾਲ ਹੀ ਮੈਂ ਇੱਕ ਅਪੀਲ ਹੋਰ ਕਰਨੀ ਚਾਹਾਂਗਾ ਕਿ ਜਿਹੜੀ ਪਰਾਲੀ ਹੈਗੀ ਆ ਉਹਨੂੰ ਆਪਾਂ ਹੋਰ ਜਿਹੜੇ ਸਾਧਨ ਸਰਕਾਰ ਨੇ ਸਾਨੂੰ ਉਪਲਬਧ ਕਰਾਏ ਨੇ ਬੇਲਰ ਦੇ ਥਰੂ ਜਾਂ ਹੋਰ, ਉਸ ਢੰਗ ਨਾਲ ਉਹਨੂੰ ਨਜਿੱਠਿਆ ਜਾਵੇ ਤੇ ਅੱਗ ਲਾਉਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਇਸ ਵਾਰ ਕੋਸ਼ਿਸ਼ ਕਰਾਂਗੇ ਦੀਵਾਲੀ ਵੀ ਜਿਹੜੀ ਹੈਗੀ ਆ ਉਹਨੂੰ ਵੀ ਅਸੀਂ ਜਿਹੜੀ ਗ੍ਰੀਨ ਦੀਵਾਲੀ ਜਿਹਨੂੰ ਅਸੀਂ ਕਹਿੰਦੇ ਆ ਉਹ ਮਨਾਈਏ, ਤਾਂ ਜੋ ਪੋਲਿਊਸ਼ਨ ਜਿਹੜਾ ਹੈਗਾ ਆ, ਜਿਸ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਫੈਲਦੀਆਂ ਨੇ, ਉਸ ਪ੍ਰਦੂਸ਼ਣ ਤੋਂ ਵੀ ਬਚਿਆ ਜਾ ਸਕੇ ਅਸੀਂ, ਤਾਂ ਜੋ ਆਪਣੇ ਆਉਣ ਵਾਲੇ ਜਿਹੜੇ ਸਾਡੇ ਬੱਚੇ ਹਨ ਇਹਨਾਂ ਨੂੰ ਅਸੀਂ ਇੱਕ ਸਵੱਛ ਵਾਤਾਵਰਣ ਦੇ ਸਕੀਏ। ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬੰਦੀ ਛੋੜ ਦਿਵਸ, ਦੀਵਾਲੀ ਅਤੇ ਵਿਸ਼ਵਕਰਮਾ ਡੇ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।